ਅੱਜ hoshiarpur 'ਚ GNA university Phagwara ਦੇ nss wing ਵੱਲੋਂ ਪਬਲਿਕ awareness compain ਮੁਹਿੰਮ ਤਹਿਤ ਜਾਗਰੂਕਤਾ ਰੈਲੀ ਕੱਢੀ ਗਈ। ਇਸ ਮੌਕੇ GNA university ਵੱਲੋਂ ਹੁਸ਼ਿਆਰਪੁਰ ਰੇਲਵੇ ਫਾਟਕ ਨਜ਼ਦੀਕ ਸੜਕ ਦੇ ਦੋਹਾਂ ਪਾਸਿਆਂ ਤੇ ਮੌਜੂਦ ਦੀਵਾਰ ਤੇ ਜਾਗਰੂਕਤਾ ਪੇਂਟਿੰਗ ਕਰਵਾਈ ਗਈ, ਜੋ ਕਿ ਸ਼ਹਿਰ ਦੀ ਸੁੰਦਰਤਾ 'ਚ ਵਾਧਾ ਕਰੇਗੀ ਤੇ ਲੋਕਾਂ ਲਈ ਆਕਰਸ਼ਣ ਦਾ ਕੇਂਦਰ ਬਣੇਗੀ। ਇਸ ਦੌਰਾਨ nagar nigam ਕਮਿਸ਼ਨਰ ਡਾਕਟਰ ਅਮਨਦੀਪ, ਉੱਘੇ ਸਮਾਜ ਸੇਵਕ ਪਰਮਜੀਤ ਸਿੰਘ ਸਚਦੇਵਾ, ਟ੍ਰੈਫਿਕ ਪੁਲਿਸ ਇੰਚਾਰਜ ਸੁਭਾਸ਼ ਭਗਤ ਅਤੇ GNA university ਤੋਂ ਇੰਜੀਨੀਅਰ ਗੁਰਮੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। university ਵੱਲੋਂ ਦੀਵਾਰ ਤੇ ਵੱਖ-ਵੱਖ ਤਰ੍ਹਾਂ ਦੇ ਜਾਗਰੂਕਤਾ ਸਲੋਗਨ, ਜਿਵੇਂ ਕਿ ਨਸ਼ਿਆਂ ਦੇ ਖਾਤਮੇ, ਬੇਟੀ ਬਚਾਓ ਬੇਟੀ ਪੜ੍ਹਾਓ, ਪਲਾਸਟਿਕ ਮੁਕਤ hoshiarpur ਅਤੇ ਵਾਤਾਵਰਣ ਦੀ ਸੰਭਾਲ ਸਮੇਤ ਹੋਰ ਵੀ ਜਾਗਰੂਕਤਾ ਸਲੋਗਨ ਦੀਵਾਰ ਤੇ ਪੇਂਟਿੰਗ ਕਰਵਾਏ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਨਿਗਮ ਕਮਿਸ਼ਨਰ ਡਾਕਟਰ ਅਮਨਦੀਪ ਨੇ ਕਿਹਾ ਕਿ GNA university ਵੱਲੋਂ ਸਮੇਂ-ਸਮੇਂ ਤੇ hoshiarpur 'ਚ ਸਮਾਜਿਕ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੀ ਜਿੰਨੀ ਜ਼ਿਆਦਾ ਸ਼ਲਾਘਾ ਕੀਤੀ ਜਾਵੇ ਓਨੀ ਘੱਟ ਹੈ। ਉਹਨਾਂ ਕਿਹਾ ਕਿ university ਸਿੱਖਿਆ ਦੇ ਖੇਤਰ ਦੇ ਨਾਲ-ਨਾਲ ਸਮਾਜਿਕ ਕੰਮਾਂ 'ਚ ਵੀ ਵਿਦਿਆਰਥੀਆਂ ਦੀ ਦਿਲਚਸਪੀ ਪੈਦਾ ਕਰ ਰਹੀ ਹੈ, ਜੋ ਕਿ university ਦੀ ਦੇਸ਼ ਅਤੇ ਸਮਾਜ ਪ੍ਰਤੀ ਪ੍ਰੇਮ ਭਾਵਨਾ ਦਾ ਸਬੂਤ ਹੈ। ਇਸ ਮੌਕੇ ਇੰਜੀਨੀਅਰ ਗੁਰਮੀਤ ਸਿੰਘ ਨੇ ਕਿਹਾ ਕਿ ਸ਼ਹਿਰ ਦੀ ਸੁੰਦਰਤਾ ਲਈ university ਵੱਲੋਂ ਇਹ ਕਦਮ ਚੁੱਕਿਆ ਗਿਆ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਅਨੇਕਾਂ ਕੰਮ hoshiarpur 'ਚ GNA university ਵੱਲੋਂ ਕਰਵਾਏ ਜਾਣਗੇ। hoshiarpur news ਦੇ ਨਾਲ chetan kashyap ਦੀ ਰਿਪੋਰਟ।
nagar nigam ਨੇ ਵੀ ਆਪਣਾ, ਜੇ ਤੁਸੀਂ ਦੇਖਿਆ ਹੋਏ, ਪਿਛਲੇ ਸਮੇਂ ਵਿੱਚ ਕਾਫੀ ਪੁਆਇੰਟਸ ਜਿਹੜੇ ਆਈਡੈਂਟੀਫਾਈ ਕਰਕੇ ਬੱਸ ਸਟੈਂਡ ਦੇ ਸਾਹਮਣੇ, ਜੇ ਤੁਸੀਂ ਦੇਖਿਆ ਹੋਏ, ਉਹਨੂੰ ਪੇਂਟ ਕੀਤਾ ਹੈ ਸੈਂਟਰਲ ਵਰਜਿਸ ਨੂੰ। ਹੋਰ ਸ਼ਹਿਰ ਦੇ ਜਿਹੜੇ ਐਂਟਰੀ ਪੁਆਇੰਟਸ ਆ, ਉੱਥੇ ਸਾਫ਼ ਸਫਾਈ ਦੀ ਮੁਹਿੰਮ ਚੱਲਦੀ ਹੈ। ਇਹ ਜਿੱਥੋਂ ਤੱਕ ਐਨ ਜੀ ਓਜ਼ ਦਾ ਸੰਬੰਧ ਹੈ, ਸਾਫ਼ ਸਫਾਈ ਦਾ ਜਿਹੜਾ ਪੂਰਾ ਪ੍ਰੋਜੈਕਟ ਹੁੰਦਾ ਹੈ, ਉਹਦੇ ਵਿੱਚ ਸਾਨੂੰ ਵੱਖਰੀਆਂ ਵੱਖਰੀਆਂ ਐਨ ਜੀ ਓਜ਼ ਦਾ ਸਾਥ ਵੀ ਚਾਹੀਦਾ ਹੁੰਦਾ ਹੈ, ਪਬਲਿਕ ਦੀ ਸਪੋਰਟ ਚਾਹੀਦੀ ਹੁੰਦੀ ਹੈ। ਇਹ ਸਾਰਿਆਂ ਦਾ ਇੱਕ ਕਲੈਕਟਿਵ ਐਫਰਟ ਹੈ, ਫਿਰ ਹੀ ਅਸੀਂ ਸ਼ਹਿਰ ਨੂੰ ਜਿਹੜਾ ਉਹ ਸੁੰਦਰ ਬਣਾ ਸਕਦੇ ਹਾਂ। ਸੋ ਮੈਂ ਧੰਨਵਾਦ ਕਰਾਂਗੀ GNA university ਦਾ, ਸਾਡੇ ਨਾਲ ਐਨ ਜੀ ਓ ਜਿਹੜੇ ਹੈਗੇ ਨੇ ਉਹਨਾਂ ਦਾ, ਕਿ ਅਸੀਂ ਸਾਰੀ ਇੱਕ ਜੁਆਇੰਟ ਐਫਰਟ ਕਰ ਰਹੇ ਹਾਂ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ hoshiarpur ਮੀਡੀਆ ਦਾ, ਜਿੰਨੇ ਵੀ ਇੱਥੇ ਮੀਡੀਆ ਪਰਸਨ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਜੋ hoshiarpur ਸਿਟੀ ਦੇ ਵਿੱਚ ਅ, ਬ- ਫਗਵਾੜਾ ਬਾਈਪਾਸ ਤੋਂ ਲੈ ਕੇ ਗਵਰਨਮੈਂਟ ਚੌਂਕ ਦੇ ਵਿੱਚ ਜੋ ਇੱਕ ਰੇਲਵੇ ਕ੍ਰੋਸਿੰਗ ਆਉਂਦੀ ਹੈ, ਆਪਣਾ ਫਾਟਕ ਆਉਂਦਾ, ਉੱਥੇ ਇੱਕ ਵਾਲ ਰੇਲਵੇ ਵੱਲੋਂ ਬਣਾਈ ਗਈ ਸੀਗੀ। ਤਾਂ ਅਸੀਂ ਰੇਲਵੇ ਔਰ ਪਲੱਸ hoshiarpur ਦੇ ਜੋ ਮਿਊਨਿਸਪਲ corporation ਦੇ ਸਹਿਯੋਗ ਨਾਲ ਇਸ ਵਾਲ ਦੀ ਬਿਊਟੀਫਿਕੇਸ਼ਨ ਕਰ ਰਹੇ ਹਾਂ। ਔਰ ਇਸ ਵਾਲ ਦੀ ਜਿਹੜੀ ਬਿਊਟੀਫਿਕੇਸ਼ਨ ਦੇ ਵਿੱਚ ਕੀ ਹੈ ਕਿ ਅਸੀਂ ਇਸ ਵਾਲ ਦੇ ਉੱਪਰ ਪੇਂਟਿੰਗ ਕਰ ਰਹੇ ਹਾਂ। ਅਲੱਗ-ਅਲੱਗ ਮੈਸੇਜਿਸ ਹੈ ਜਿਹੜੇ ਕਿ ਸਮਾਜ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਕੁਝ ਬੁਰਾਈਆਂ ਸਾਨੂੰ ਲੱਗੀਆਂ ਹੋਈਆਂ, ਉਹਨਾਂ ਦੇ ਖਾਤਮੇ ਦੇ ਲਈ ਇੱਕ ਉਪਰਾਲਾ ਹੈ, ਜਿਹਦੇ ਵਿੱਚ ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਚੱਕ ਰਹੇ ਹੈਗੇ ਹਾਂ। ਪਲੱਸ ਜੋ ਪਲਾਸਟਿਕ ਯੂਜ਼ ਲਈ ਬਹੁਤ ਵੱਡਾ ਆਲਰੇਡੀ ਇੱਥੋਂ ਦੀਆਂ ਐਨ ਜੀ ਓਜ਼ ਹੈ, ਜਿਵੇਂ ਮਨੀ ਜੀ ਹੈ, ਅ, ਮਨੀ ਗੋਗੀਆ ਜੀ ਹੈ, ਪਰਮਜੀਤ ਸਚਦੇਵਾ ਸਰ ਹੋਰੀ ਹੈ, ਆਲਰੇਡੀ ਇੱਕ ਪਲਾਸਟਿਕ ਦਾ ਬਹੁਤ ਵੱਡਾ ਗਰੁੱਪ ਹੈ ਜੋ ਪਲਾਸਟਿਕ ਨਾ ਯੂਜ਼ ਕਰਨ ਦੇ ਉੱਪਰ ਉਹਨਾਂ ਨੇ ਇੱਕ ਆਵਾਜ਼ ਚੁੱਕੀ ਹੋਈ ਹੈ। ਉਹਦਾ ਇੱਕ ਅਸੀਂ ਵਾਲ ਪੇਂਟਿੰਗ ਕਰ ਰਹੇ ਹਾਂ। education ਦੀ ਪ੍ਰਮੋਸ਼ਨ ਲਈ ਜਿਹੜਾ ਹੈਗਾ ਅਸੀਂ ਉਹ ਵਾਲ ਪੇਂਟਿੰਗ ਕਰ ਰਹੇ ਹਾਂ ਕਿ ਬੇਟੀ ਨੂੰ ਬਚਾਓ ਬੇਟੀ ਨੂੰ ਪੜ੍ਹਾਓ ਦੇ ਉੱਪਰ ਅਸੀਂ ਇਹ ਵਰਕਆਊਟ ਕਰ ਰਹੇ ਹਾਂ।
ਪਲੱਸ ਆਪਦੀ ਹੈਲਥ ਦੇ ਲਈ ਜਿਵੇਂ ਸਾਈਕਲਿੰਗ ਕਰਨੀ ਚਾਹੀਦੀ ਹੈ, ਐਨਵਾਇਰਮੈਂਟ ਨੂੰ, ਨੇਚਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਔਰ ਇਹ ਸਾਰੀਆਂ ਚੀਜ਼ਾਂ ਦੀ ਅਸੀਂ ਜਿਹੜੀ ਇਹ ਵਾਲ ਹੈ, ਮੈਨੂੰ ਲੱਗਦਾ ਕਿ ਮਿਨੀਮਮ ਅਗਰ ਅਪ ਡਾਊਨ ਕਰੀਏ ਤਾਂ ਅੱਧਾ ਕਿਲੋਮੀਟਰ ਜਿਹੜਾ ਉਹ ਬਣਦਾ ਹੈਗਾ ਦੋਨੋਂ ਪਾਸੇ, ਮੈਨੂੰ ਲੱਗਦਾ ਚੌਦਾਂ ਸੌ ਸਕੁਏਅਰ ਫੁੱਟ ਦੀ ਇੱਕ ਵਾਲ ਦੇ ਸਾਈਜ਼ ਹੈ, ਜਿਹੜੀ ਲੰਬਾਈ ਹੈ। ਤਾਂ ਉਹਨੂੰ ਅਸੀਂ ਇੱਕ ਪੇਂਟ ਕਰਕੇ ਆਲਰੇਡੀ hoshiarpur ਦੀ ਜਿਹੜੀ ਬਿਊਟੀਫਿਕੇਸ਼ਨ 'ਚ GNA university ਆਪਣਾ ਸਹਿਯੋਗ ਕਰ ਰਹੀ ਹੈ, ਜਿੱਥੇ ਅਸੀਂ ਸਮਾਜ ਦੇ ਵਿੱਚ hoshiarpur ਸਿਟੀ ਦੇ ਬੱਚਿਆਂ ਨੂੰ, ਡਿਸਟ੍ਰਿਕਟ ਦੇ ਬੱਚਿਆਂ ਨੂੰ ਜਿੱਥੇ ਕੁਆਲਿਟੀ education ਦੇ ਕੇ ਅਸੀਂ ਅ, ਅੱਗੇ ਸਮਾਜ ਦੇ ਆਪਣੇ ਪੈਰਾਂ ਤੇ ਖੜੇ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਇੱਥੋਂ ਦੀ ਬਿਊਟੀਫਿਕੇਸ਼ਨ ਵੀ ਸਿਟੀ ਦੀ ਜਿਹੜੀ ਹੈਗੀ ਹੈ ਡਿਸਟ੍ਰਿਕਟ ਦੀ ਕਰਨ ਦਾ ਉਹ GNA university ਦਾ ਇੱਕ ਫਰਜ਼ ਹੈ, ਉਹ ਅਸੀਂ ਅਦਾ ਕਰ ਰਹੇ ਹਾਂ। ਔਰ ਅਸੀਂ ਇਸ ਕੰਮ ਲਈ ਆਪਦੀ ਮੈਨੇਜਮੈਂਟ ਦਾ ਔਰ ਇੱਥੋਂ ਦੀਆਂ ਐਨਜੀਓਜ਼ ਦਾ, ਇੱਥੋਂ ਦੇ ਐਡਮਿਨਿਸਟ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।